ਲੈ ਵੀ ਅੱਜ ਨਾ ਆਪਾਂ ਤੁਹਾਡੇ ਵਾਸਤੇ ਜਿਹੜਾ ਫਾਰਮ ਟਰੈਕ 6055 ਸੋਨਾਲੀਕਾ, ਉਹ ਉਧਰ ਨੂੰ ਬਾਈ ਕੈਮਰਾ ਮਾਰ ਦਿਓ ਮਾੜਾ ਜਿਹਾ। ਟਰੈਕਟਰ ਬਿਲਕੁਲ ਨਾ ਜਮੇ ਨਵੇਂ ਟਰੈਕਟਰ ਲੈ ਕੇ ਆਏ ਆ। ਬਾਈ, ਅਜੇ ਕਿੰਨੇ ਟਰੈਕਟਰ ਦਿਖਾਓਗੇ ਜੀ?
ਟਰੈਕਟਰ ਆਪਣੇ ਕੋਲ ਹੈਗੇ ਆ ਵੀਰੇ, ਅੱਜ ਇੱਥੇ ਮੰਡੀ 'ਚ ਮੰਨ ਲਾ ਦੂਜੇ ਸ਼ੋਰੂਮ 'ਚ ਖੜੇ ਆ।
ਜੀ ਬਾਈ।
10-12 ਟਰੈਕਟਰ ਹੈਗੇ ਆ।
10-12?
ਹਾਂਜੀ।
ਠੀਕ ਹੈ।
ਇੱਥੋਂ ਅੱਗੇ ਮੰਨ ਲਾ ਹੋਰ ਜਾਣਗੇ, ਆਪਣਾ ਸਾਹਮਣੇ ਸ਼ੋਰੂਮ ਆ।
ਠੀਕ ਹੈ ਜੀ।
ਰਵੀਦਾਸ ਚੌਂਕ 'ਚ ਖੜੇ ਆ ਆਪਾਂ।
ਜੀ ਜੀ।
ਤਲਵੰਡੀ ਸਾਬੋ ਟਰੈਕਟਰ ਵਾਲੀ ਮੰਡੀ 'ਚ। ਇੱਥੇ ਹੀ ਆਪਣੇ 24 ਘੰਟੇ ਟਰੈਕਟਰ ਹੁੰਦੇ ਆ। ਸਾਹਮਣੇ ਪੰਜਾਬ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਸ਼ੋਰੂਮ ਆ ਆਪਣਾ।
ਜੀ ਜੀ।
ਇੱਥੇ ਹੀ ਆਪਣੇ ਟਰੈਕਟਰ ਹੁੰਦੇ ਆ ਹਰ ਵਕਤ।
ਜੀ ਜੀ।
ਜੇ ਬਿਨ ਮੰਡੀ ਤੋਂ ਵੀ ਆਉਣਾ, ਇੱਥੇ ਹਰ ਦਿਨ ਹੀ ਬੁੱਧਵਾਰ ਹੀ ਹੁੰਦਾ।
ਜੀ ਜੀ। ਲੈ ਵੀ ਦਰਸ਼ਕੋ, ਬਾਈ ਦਾ ਸੇਲ ਪਰਚੇਜ ਦਾ ਕੰਮ ਆ। ਬਾਈ ਕੋਲੇ ਵੈਸੇ ਤਾਂ ਆਪਾਂ ਆ ਕੇ ਜਿਹੜੇ ਟਰੈਕਟਰਾਂ ਦੀ ਜਿਹੜੀ ਸਾਰਾ ਦਿਖਾਉਂਦੇ ਹੀ ਰਹਿੰਦੇ ਆ। ਪਿਛਲੀ ਵਾਰੀ ਵੀ ਆਪਾਂ ਬਾਈ ਦੀ ਵੀਡੀਓ ਪਾਈ ਸੀ। ਬਾਈ ਕੋਲੇ ਨਾ ਤਿੰਨ ਚਾਰ ਜਿਹੜੇ ਟਰੈਕਟਰ ਆ ਜਿਹੜੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ, ਇਹ ਨਵੇਂ ਸਟਾਕ ਦੇ ਆਏ ਹੋਏ ਸੀਗੇ। ਠੀਕ ਆ, ਪਹਿਲਾਂ ਇਹ ਟਰੈਕਟਰ ਸੀ, ਉਹ ਵੀ ਦਿਖਾਤੇ ਸੀ। ਬਾਈ, ਹੁਣ ਆਪਾਂ ਜਿਹੜੀ ਫਾਰਮ ਟਰੈਕ ਆ ਜਿਹੜਾ 6055, ਇਹਦਾ ਦੱਸੋ ਜੀ, ਕਿਹੜਾ ਮਾਡਲ ਹੈ ਜੀ?
ਇਹ 2015 ਮਾਡਲ ਆ ਵੀਰੇ।
2015 ਜੀ?
ਹਾਂਜੀ।
ਤੇ ਬਾਈ, ਰੇਟ ਰੂਟ ਕਿੰਨਾ ਰੱਖਿਆ ਹੋਇਆ ਜੀ?
HR 24 ਸਰਸੇ ਦਾ ਨੰਬਰ ਹੈ ਇਹਦਾ।
ਠੀਕ ਹੈ ਜੀ।
ਪਹਿਲੇ ਹੀ ਮਾਲਕ ਦਾ ਮੰਨ ਲਾ।
ਪਹਿਲੇ ਨਾਂ ਜੀ?
ਪਹਿਲੇ ਹੀ ਮਾਲਕ ਦਾ, ਉਹਨਾਂ ਦੀ ਮੰਨ ਲਾ ਪਹਿਲਾਂ ਉਹਨਾਂ ਦੇ ਮੰਨ ਲਾ ਅੰਕਲ ਦੇ ਨਾਂ, ਫਿਰ ਉਹਨੇ ਆਪਦੇ ਬੇਟੇ ਦੇ ਨਾਂ ਕਰਵਾਤਾ।
ਠੀਕ ਹੈ ਜੀ।
ਇੱਕ ਘਰੇ ਹੀ ਮੰਨ ਲਾ ਦੋ ਥਾਂ ਨਾਂ ਹੋਇਆ, ਉਹਨਾਂ ਦੀ ਨਵਾਂ ਕਢਾਇਆ, ਉਹਨਾਂ ਦੇ ਨਾਂ ਦੀ ਬਿੱਲ ਸਾਰੀ ਡਿਟੇਲ।
ਠੀਕ ਹੈ।
ਪਹਿਲੇ ਹੀ ਮਾਲਕ ਦਾ।
ਜੀ ਬਾਈ। ਬਾਈ, ਇਹ ਟਾਇਰਾਂ ਤੇ ਨਾ ਕੈਮਰਾ ਚੰਗੀ ਤਰ੍ਹਾਂ ਘੁਮਾ ਦਿਓ।
BKT ਦਾ ਚੌਕੜਾ ਨਵਿਆਂ ਵਰਗਾ ਦਿਖਾ ਦਿਓ।
ਜੀ।
ਪਿਛਲੇ ਰਿਮ ਰੁੰਬ ਚੈੱਕ ਕਰਾ ਦੇ ਵੀਰੇ।
ਜੀ, ਆਹ ਮਰਗਾੜ ਵਗੈਰਾ ਬਾਈ।
ਮਗਰਾੜ ਮਰੂੜ ਚੈੱਕ ਕਰਾ ਦੇ। ਪੂਰਾ ਨਸਲੀ ਟਰੈਕਟਰ ਆ ਵੀਰੇ।
ਜੀ ਬਾਈ।
ਸਮਾਨ ਸਮੂਨ, ਹੁੱਕ, ਡੰਡਾ, ਫੱਟੀ, ਗੁੱਲਾ ਸਾਰਾ ਨਾਲ ਦਾ ਦੇਖ, ਡੰਡੇ ਵਾਲੀਆਂ ਗੁੱਲੀਆਂ ਗੱਲੀਆਂ।
ਹੂੰ ਹੂੰ
ਸਮਾਨ, ਸੀਟਾਂ, ਗੱਦੀਆਂ, ਡੰਡੇ, ਸਾਰਾ ਸਮਾਨ ਕੰਪਲੀਟ ਆ।
ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ।
ਟੌਪ ਵਾਲਾ ਮਾਡਲ ਆ, 16 ਦੇ ਟਾਇਰਾਂ ਵਾਲਾ।
ਠੀਕ ਹੈ ਜੀ।
ਤੇਲ ਬ੍ਰੇਕਾਂ ਵਾਲਾ ਜਿਹੜਾ ਹੁੰਦਾ ਜੀ।
ਜੀ।
ਇਹ ਸੁਪਰ ਸੀਡਰ ਤੇ ਬਹੁਤ ਕਾਮਯਾਬ ਹੈ, ਇਹਦੀ ਪੂਰੀ ਡਿਮਾਂਡ ਅੱਜ ਕੱਲ ਟਰੈਕਟਰ ਦੀ।
ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਟਰੈਕਟਰ ਵੀ ਸਾਰਾ ਨਵਾਂ ਨਕੋਰ ਆ ਵੀਰੇ।
ਬਿਲਕੁਲ ਨਵਾਂ ਨਕੋਰ ਹੈ ਜੀ।
ਕਿਸੇ ਪਾਸੋਂ ਕੋਈ ਮੰਨ ਲਾ ਮੱਖੀ ਦਾ ਦਾਗ ਵੀ ਨਹੀਂ।
ਜੀ।
ਤੇ ਨਾ ਹੀ ਕਿਸੇ ਪਾਸੋਂ ਕੋਈ ਰੰਗ ਪਤੰਗ ਵਾਲੀ ਗੱਲ ਆ।
ਜੀ ਬਾਈ।
ਹਾਂ, ਕੋਈ ਨਟ ਬੋਲਟ ਜਿਵੇਂ ਆਹ ਦੇਖ ਲੈ ਵੀਰੇ, ਇੱਥੋਂ ਇਹਦੇ ਮਗਰਿਆੜ ਲਾਏ ਸੀ ਬੰਦਿਆਂ ਨੇ। ਉਹ ਕੋਈ ਨਟ ਬੋਲਟ ਕਰਾਉਣਾ ਪੈ ਜਾਂਦਾ। ਦੇਖੋ, ਇੱਕ ਗੱਲ ਇਹ ਆ ਨਾ ਵੀ ਮਾੜੀ ਮੋਟਾ ਨਟ ਬੋਲਟ ਦੀ ਸਹੁੰ ਨਹੀਂ ਦੇ ਸਕਦੇ ਆਪਾਂ, ਉਹ ਹੁੰਦਾ ਹੀ ਹੁੰਦਾ।
ਬਿਲਕੁਲ ਜੀ।
ਆਪਾਂ ਤਾਂ ਕਰਾਉਣੇ ਆ, ਉਹ ਕਰਾਉਂਦੇ ਸਾਰੇ ਹੀ ਆ, ਪਰ ਆਪਾਂ ਇਹ ਨਹੀਂ ਆਂਹਦੇ ਵੀ ਮੇਰੇ ਕੋਲ ਜਮਾਂ ਨਵਾਂ, ਜਮਾਂ ਨਵਾਂ।
ਜਮਾਂ ਨਵਾਂ।
ਕਈ ਵਾਰ ਕੋਈ ਮਾੜਾ ਹੁੰਦਾ, ਉਹ ਕਰਾਉਣਾ ਹੀ ਪੈਂਦਾ।
ਬਿਲਕੁਲ ਜੀ।
ਘਰੇ ਤਾਂ ਬਣੇ ਨਹੀਂ। 2015 ਮਾਡਲ ਆ, 4,55,000 ਰੁਪਏ ਡਿਮਾਂਡ ਹੈ ਇਹਦੀ। ਦਿਖਾ ਦੇ ਵੀਰੇ। ਆ ਬੇਟ ਬੂਟ ਨਾਲ ਦਾ ਕੰਪਨੀ ਦਾ।
ਜੀ।
ਇਧਰੋਂ ਦਿਖਾ ਦੇ ਜਮਾਂ ਸਾਰਾ।
ਮਾਣ ਤਾਣ ਪਰ ਬਾਈ ਇਹਦੇ ਚ?
ਮਾਣ ਤਾਣ ਇਹ ਟਰੈਕਟਰ ਦੇ ਦਾਂਗੇ ਵੀਰੇ ਆਪਾਂ, ਇੱਕੋ ਹੀ ਗੱਲ, 4,35,000 ਦਾ। ਨਿਊਜ਼ਲ ਨੂੰ ਹਜੇ ਚਾਬੀ ਨਹੀਂ ਲੱਗੀ। ਸੈਲਫ ਸੂਲਫ ਦਿਖਾ ਦੇ।
ਪੈੜਦਾਨ ਵਗੈਰਾ ਦੇਖ ਸਕਦੇ ਹੋ, ਸੀਲਾਂ ਵਗੈਰਾ ਬਿਲਕੁਲ, ਕਿਤੋਂ ਲੀਕੇਜ ਵਗੈਰਾ ਨਹੀਂ ਜਿਹੜੀ ਸਾਰੇ।
ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ, ਪਹਿਲੀ ਗੱਲ ਤਾਂ।
ਜੀ।
NOC ਦੇਵਾਂਗੇ, ਬੀਮਾ ਖਰੀਦਦਾਰ ਦਾ ਹੋਊਗਾ।
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ। ਟਰੈਕਟਰ ਵੇਖ ਪਰਖ ਕੇ ਪੰਜ ਚਾਰ ਜਾਣੇ ਲਿਆ ਕੇ ਬੰਦਾ ਦੇਖ ਕੇ ਤਸੱਲੀ ਨਾਲ ਚੈੱਕ ਕਰਕੇ ਲੈ ਜਾਵੇ।
ਠੀਕ ਹੈ ਜੀ।
ਆਪਾਂ ਇਹ ਨਹੀਂ ਆਂਹਦੇ ਵੀ।
ਤੇ ਮੌਕੇ ਤੇ ਹੋਰ ਮਾਣ ਤਾਣ ਕਰੋਗੇ?
ਮੌਕੇ ਤੇ ਬਾਈ ਕੋਈ ਮਾਨ ਸਨਮਾਨ ਹੋ ਜੂਗੀ, ਆਏ ਬੰਦੇ ਨੂੰ ਕੋਈ ਨਹੀਂ ਮੋੜਿਆ ਜਾਂਦਾ।
ਨਹੀਂ ਮੋੜਿਆ ਜਾਂਦਾ ਜੀ।
ਐ ਮੈਂ ਪਹਿਲਾਂ ਹੀ ਹੁਣ ਕਹਿਦਾ ਵੀ 4.30 ਮਗਰੋਂ ਮੈਂ ਸਹੁੰ ਹੀ ਪਾ ਦਾਂ, ਉਹ ਗੱਲ ਮਾੜੀ ਆ।
ਜੀ।
ਮੈਂ 4.35 ਉਹੀ ਰੇਟ ਦਿੱਤਾ ਵੀ ਮਾਨ ਸਨਮਾਨ ਅਗਲੇ ਦਾ ਕਰਨਾ ਪੈਂਦਾ।
ਕਰਨਾ ਪੈਂਦਾ ਜੀ।
ਹਾਂਜੀ, ਹਾਂਜੀ।
ਬਿਲਕੁਲ ਜੀ।
ਅੱਗੇ ਆ ਗਿਆ ਜੀ ਆਪਣੇ ਕੋਲੇ 2000 ਤੇ 15 ਮਾਡਲ ਸੋਨਾਲੀਕਾ 750। 2015 ਮਾਡਲ ਆ ਜੀ, 4,65,000 ਰੁਪਏ ਡਿਮਾਂਡ ਆ ਇਹਦੀ।
4
ਟਾਇਰ ਪਿਛਲੇ ਜਮਾ ਨਵੇਂ ਆ ਇਹਦੇ, ਅਗਲੇ ਗੋਲ ਗੁੱਡੀ ਦੇ ਪਾਏ ਵੇ ਆ। ਰੇਡੀਅਲ ਟਾਈਪ ਸੀਆਰ ਦੇ। ਟਰੈਕਟਰ ਵਿਖਾ ਦੇ ਵੀਰੇ ਇਹ ਵੀ।
ਸਾਰਾ ਬਈ ਅੱਗੇ ਪਿੱਛੇ ਕੈਮਰਾ ਮਾਰ ਕੇ ਵਿਖਾ ਦਿਓ।
ਥੱਲੋਂ ਕਾਲਾ ਨਾਗ ਵਰਗਾ ਹੀ ਪਿਆ। ਪਿੱਛੋਂ ਡੰਡਾ, ਫੱਟੀ, ਹੁੱਕ, ਕਿੱਲੀ, ਸਾਰਾ ਛਤਰੀ ਸਮਾਨ ਸਾਰੀ ਕੰਪਲੀਟ ਚੈੱਕ ਕਰਾ ਦੇ। ਰਿੰਬਾਂ ਰੁੰਬਾਂ ਦਾ ਟਰੈਕਟਰ ਦਿਖਾ ਦੇ।
ਤੇ ਬਾਈ ਇਹਦੀ ਡਿਮਾਂਡ ਫਿਰ?
ਇਹਦੀ ਡਿਮਾਂਡ ਆਈ 2015 ਮਾਡਲ ਆ।
ਇਹ ਚੇਂਜਰ ਹੈ ਜੀ?
ਨਹੀਂ, ਇਹ ਚੇਂਜਰ ਆਇਆ 19 20 ਚੀਜ਼ ਸੋਨਾਲੀਕਾ।
ਠੀਕ ਹੈ ਜੀ।
2014 ਮਾਡਲ ਆ, 15 ਮਾਡਲ ਆ ਜੀ।
ਜੀ।
4,65,000 ਰੁਪਏ ਡਿਮਾਂਡ ਆ।
ਜੀ।
ਇਹ 4.5 ਦਾ ਦੇਣਾ ਜੀ ਟਰੈਕਟਰ, ਆਪਾਂ 4.45 ਦਾ ਦੇ ਦਾਂਗੇ।
4.45 ਦਾ।
ਹਾਂਜੀ, ਲੋਨ ਕਰਵਾਉਣਾ ਲੋਨ ਹੋ ਜੂ, ਪੁਰਾਣਾ ਵਿੱਚ ਕਟਵਾਉਣਾ ਵਿੱਚ ਕੱਟਿਆ ਜਾਊ।
ਠੀਕ ਆ। ਤੇ ਕਾਗਜ਼ ਪੱਤਰ ਸਾਰੇ ਓਕੇ ਹੈ ਜੀ?
ਕਾਗਜ਼ ਪੱਤਰ ਸਾਰਾ ਆਪਣੀ ਗਾਰੰਟੀ ਹੈ ਜੀ। ਇਹ ਵੀ ਹਰਿਆਣਾ ਨੰਬਰ ਆ, ਐਨਓਸੀ ਮਿਲੂ।
ਲੈ ਬਈ ਇਧਰਲੇ ਪਾਸੇ ਨਾ ਕੈਮਰਾ ਬਾਈ ਚੰਗੀ ਤਰ੍ਹਾਂ ਮਾਰ ਦਿਓ।
ਆਹ ਦੇਖਿਆ ਵੀਰੇ, ਆਹ ਚੀਜ਼ਾਂ ਨਾ ਨਹੀਂ ਮਿਲਦੀਆਂ ਨਹੀਂ ਹੁੰਦੀਆਂ 15 ਮਾਡਲ ਟਰੈਕਟਰ ਦੇ। ਆਹ ਦੇਖੋ, ਟੁੱਟੇ ਭੱਜੇ ਪਏ ਹੁੰਦੇ ਆ ਮੰਨ ਲਾ।
ਭੱਠੀ ਵਗੈਰਾ ਠੀਕ ਆ।
ਆਹ ਦਿਖਾ ਦਿਓ, ਭੱਠੀ ਦਾ ਰੰਗ ਦਿਖਾ ਦਿਓ।
ਹਾਂ, ਮੱਚੀ ਪਈ ਹੁੰਦੀ ਆ।
ਨਹੀਂ ਮੱਚੀ ਪਈ ਹੁੰਦੀ ਹੈ। ਡਬਲ ਡਿਸਟ੍ਰੀਬਿਊਟਰ ਵਾਲਾ ਇਹ ਵੀ। ਉਹ ਸ਼ੀਟ ਦੇ ਥੱਲੋਂ ਥੱਲੋਂ ਵਿਖਾ ਦਿਓ, ਪੈਰ ਪੂਰਦਾਨ ਬਹੁਤ ਸੰਭਾਲ ਚ ਰੱਖਿਆ ਹੋਇਆ। ਮਗਰਿਆੜ ਅੰਦਰੋਂ ਵੀ ਚੈੱਕ ਕਰਾ ਦੇ ਵੀਰੇ। ਨਹੀਂ ਮਾੜੀ ਜੀ ਤਾਂ ਕਿਤੇ ਜੰਗਾਲ ਆਉਂਦੀ ਹੁੰਦੀ ਹੈ ਨਾ। ਹਾਂਜੀ, ਇਹਦਾ ਬਿੱਲ ਮਿਲ ਜੂ ਟਾਇਰਾਂ ਦਾ ਜੇ ਲੈਣਾ ਹੋਵੇ।
ਜੀ।
ਹਾਂਜੀ, ਜਮਾ ਨਵੇਂ ਆਪਾਂ ਆਪਨੇ ਪਵਾਏ,
100 ਪੈਸੇ ਪਏ ਹੋਏ ਆ ਹਨਾ, 100 ਪੈਸੇ, 100 ਪੈਸੇ ਹੀ ਆ ਟਾਇਰ ਤਾਂ।
ਆਪਾਂ ਆਪਣੇ ਪਵਾਏ ਆ ਨਵੇਂ ਟਰੈਕਟਰ।
ਹਾਂ।
2 ਘੰਟੇ ਵੀ ਨਹੀਂ ਚੱਲਿਆ ਹੋਣਾ ਟਾਇਰ ਪੈ ਕੇ।
ਹੂੰ ਹੂੰ ਲੈ ਉਹ ਤੀਸਰਾ ਟਰੈਕਟਰ।
ਅੱਗੇ ਆ ਗਿਆ ਜੀ 750 ਹੀ ਹੋਰ ਆ ਗਿਆ। 2021 ਮਾਡਲ ਆ, 6.25 ਲੱਖ ਰੁਪਏ ਡਿਮਾਂਡ ਆ।
6.25।
ਹਾਂ, ਚੌਕੜਾ ਟਾਇਰਾਂ ਦਾ ਨਾਲ ਦਾ 95 ਪੈਸੇ।
ਠੀਕ, ਠੀਕ ਆ।
ਬਾਈ ਇੱਕ ਵਾਰੀ ਇਹਦਾ ਰਿੰਬ ਰੁੰਬ ਦਿਖਾ ਦੇ, ਰਿੰਬਾਂ ਦੇ ਪਾਲਸ਼ ਪੂਲਸ਼ ਸਾਰਾ ਕੁਝ। ਇਹ ਚੱਲਿਆ ਹੋਊ 800-700 ਘੰਟਾ।
800-700 ਘੰਟਾ। ਹਾਂ ਇੱਧਰ,
ਮਾੜਾ ਚੈੱਕ ਕਰ ਲਾ, ਆਪਾਂ ਨੂੰ ਪਤਾ ਵੀ ਨਹੀਂ ਐਵੇਂ ਲੱਲੇ ਸਿੱਟੀ ਜਾਈਏ।
ਹਾਂ 800 ਘੰਟਾ ਚੱਲੇ, 829।
829 ਘੰਟੇ ਚੱਲਿਆ। ਜੈਨੂੰ ਆਣੀ ਆਪਾਂ ਇਹਦੇ ਨਾਲ ਕੁਝ ਨਹੀਂ ਕਰੀ, ਕੋਈ ਛੇੜਖਾਨ ਨਹੀਂ। ਇਧਰੋਂ ਵਿਖਾ ਦਿਓ ਵੀਰੇ, ਆਹ ਦਿਖਾਓ, ਆਹ ਚਿੱਟਾਂ ਚੁਟਾਂ ਨਹੀਂ ਆ ਹਜੇ ਤੱਕ ਵਾਈਟ ਰੰਗ ਦੀ ਰੇਡੀਏਟਰ 'ਚ ਲੱਗੀ ਹੁੰਦੀ ਹੈ, ਪੀਲੀ ਹੋਈ ਪਈ ਹੁੰਦੀ ਹੈ।
ਤੇ
ਇੱਕ ਇੱਕ ਚੀਜ਼ ਦੇ ਹੋਰ ਕੁਆਲਿਟੀ ਵਿਖਾ ਦੇਖੋ ਵੀਰੇ, ਆਹ ਵਿਖਾਇਓ ਜੀ ਇਹਦੇ
ਟਾਇਰਾਂ ਟੂਰਾਂ ਤੇ ਚੰਗੀ ਤਰ੍ਹਾਂ ਮਾਰ ਲਿਓ।
21 ਮਾਡਲ ਨਾਲ ਦੇ ਟਾਇਰਾਂ ਦਿਖਾ ਦਿਓ ਜੀ ਮਾਰਕਾ।
ਪਿੱਛੋਂ ਵਿਖਾ ਦੇ ਹੁੱਕ ਹੱਕ ਸਾਰੀ।
ਠੀਕ ਆ। ਛਤਰੀ ਛੁਤਰੀ ਉੱਪਰ ਤੋਂ ਦੇਖ ਲਓ ਬਾਈ, ਬਿਲਕੁਲ ਨਵੀਂ ਆ।
ਸਾਰਾ ਸਮਾਨ ਜਿਵੇਂ ਹੈਗਾ ਜੀ, ਇੱਕ ਟਾਪ ਲਿੰਕ ਘੱਟ ਆ, ਉਹ ਦੇਵਾਂਗੇ ਨਾਲ ਦੀ ਰੀਜਨਲ।
ਡਬਲ ਡਿਸਟ੍ਰੀਬਿਊਟਰ ਆ ਹਨਾ?
ਹਾਂਜੀ, ਹੁੱਕ ਗੁੱਲਾ ਸਾਰਾ ਕੁਝ ਨਾਲ ਦਾ ਜੀ।
ਲੈ ਵੀ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਿਓ। ਲਓ, ਇਹ ਜਗ੍ਹਾ ਤੋਂ ਕਿਤੇ ਕੋਈ ਘਾਸਾ ਨਹੀਂ ਹੈਗਾ।
ਰਿੰਬ ਰੁੰਬ ਦਿਖਾ ਦੇ ਵੀਰੇ ਅੰਦਰੋਂ ਆ ਦੇ।
ਹਾਂ, ਚੌਂਕ ਦੇ।
ਕਿਸੇ ਪਾਸਿਓਂ ਆਏ ਨਹੀਂ ਗੱਲ ਵੀ ਕੋਈ ਕਮੀ ਵਾਲੀ ਗੱਲ ਹੋ।
ਇਹਦਾ ਟਰੈਕਟਰ ਬਹੁਤ ਸੰਭਾਈ ਚ ਰੱਖਿਆ ਲੱਗਦਾ ਜੀ।
ਵੀਰੇ 8-700 ਘੰਟੇ ਚ ਕੀ ਹੁੰਦਾ ਯਾਰ, 800-700 ਘੰਟਾ ਬੰਦਾ ਚਾਅ ਨਾਲ ਰਵਾਂ ਹੀ ਕਰ ਦਿੰਦਾ।
ਹਨਾ? ਹਾਂ,
ਇਹਦੀ 6.25 ਲੱਖ ਰੁਪਏ ਡਿਮਾਂਡ ਆ ਵੀਰੇ, 21 ਮਾਡਲ ਆ, 6 ਲੱਖ ਤੇ 5000 ਦਾ ਟਰੈਕਟਰ ਦੇ ਦਾਂਗੇ ਆਪਾਂ।
6-5 ਦਾ ਜੀ।
ਹਾਂਜੀ ਹਾਂਜੀ,
ਠੀਕ ਆ, 6-5 ਦਾ। ਓਕੇ ਜੀ।
ਹਾਂਜੀ ਹਾਂਜੀ। ਸਮਾਨ ਸਮੂਨ ਸਾਰਾ ਕੰਪਲੀਟ ਆ, ਐਨਓਸੀ ਇਹਦੀ ਵੀ ਮਿਲ ਜੂ, ਪਹਿਲੇ ਮਾਲਕ ਦਾ ਕਲੀਅਰ ਦਾ ਟਰੈਕਟਰ ਆ ਇਹ।
ਤੇ ਬਾਈ ਇਹ ਜਿਹੜੇ ਟਰੈਕਟਰ ਆਪਾਂ ਦਿਖਾਏ ਆ, ਇਹ ਪੰਜਾਬ ਨੰਬਰ ਆ ਕਿ ਹਰਿਆਣਾ?
ਇਹ ਹਰਿਆਣਾ ਨੰਬਰ ਆ ਵੀਰੇ, ਮੇਰਾ ਕੰਮ ਹੀ ਥੋੜਾ ਜਿਆਦਾ ਹਰਿਆਣਾ ਨੰਬਰ ਦਾ, ਪੰਜਾਬ ਵੀ ਹੁੰਦੇ ਆ।
ਹਰਿਆਣਾ ਨੰਬਰ।
ਐਨਓਸੀ ਸਭ ਦੀ ਲੈ ਕੇ ਦੇਵਾਂਗੇ, ਬੀਮਾ ਖਰੀਦਦਾਰ ਦਾ ਹੀ ਹੁੰਦਾ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੈ, ਨਾ ਹੋਣ ਤੱਕ ਦੀ ਗਾਰੰਟੀ ਹੈ, ਨਾ ਤੇ ਉਨੇ ਪੈਸੇ ਲੱਗਣੇ ਆ ਪੰਜਾਬ ਦੇ ਵੀ ਹਰਿਆਣੇ ਦੇ ਵੀ, ਕੋਈ ਫਾਲਤੂ ਨਹੀਂ ਲੱਗਣਾ।
ਠੀਕ ਆ, ਠੀਕ ਆ। ਹੂੰ ਹੂੰ ਹੂੰ
ਹਾਂਜੀ, ਅੱਗੇ ਆ ਗਿਆ ਜੀ ਆਪਣੇ ਕੋਲ 911।
911 ਜੀ, ਸਿੱਧੂ ਮੂਸੇ ਵਾਲੇ ਦਾ ਫੇਵਰੇਟ ਆ।
ਇਹ ਹੈਗਾ ਜੀ 1990 ਮਾਡਲ। ਹਾਂ, ਟਰੈਕਟਰ ਪਰ ਮਾਡਲ ਤਾਂ ਇਹ 90 ਆ, ਪਰ ਦੇਖਣ ਨੂੰ 2002-3 ਮਾਡਲ ਟਰੈਕਟਰ ਨੂੰ ਫੇਲ ਕਰਦਾ।
ਹੂੰ ਹੂੰ
ਵੀਰੇ ਦਿਖਾਈ ਬਾਡੀ ਬੂਡੀ, ਰਿੰਬ ਰੁੰਬ ਦਿਖਾ ਦੇ।
ਸਾਰਾ ਕੁਝ ਬਾਈ ਚੰਗੀ ਤਰ੍ਹਾਂ ਕੈਮਰਾ ਮਾਰਦੇ ਅੱਗੇ ਪਿੱਛੇ।
40-45 ਹਜ਼ਾਰ ਰੁਪਏ ਬੰਦਿਆਂ ਨੇ ਲਾਇਆ, ਪਾਵਰ ਸਟੀਅਰਿੰਗ ਕਰਾਇਆ ਅੱਡ ਸਾਈਡ ਤੇ ਸੈਂਟਰ ਵਾਲਾ।
ਆ ਵੀ ਹਾਂ, ਬਿਲਕੁਲ।
90 ਮਾਡਲ ਟਰੈਕਟਰ ਦੀ ਇੰਨੀ ਕੰਡੀਸ਼ਨ ਕਿਸੇ ਟਰੈਕਟਰ ਦੀ ਨਹੀਂ ਹੁੰਦੀ। ਥੱਲੜਾ ਰੰਗ ਦੇਖ ਲਓ, ਉਵੇਂ ਪਿਆ ਸਿਲਵਰ ਸਿਲਵਰ।
ਹੂੰ ਹੂੰ
ਰਿੰਬ ਦਿਖਾ ਦੇ ਵੀਰੇ,
ਆ ਜਾਓ ਬਾਈ, ਬੈਕ ਸਾਈਡ ਤੇ ਆ ਜਾਓ।
ਹੁੱਕ ਡੰਡਾ ਫੱਟੀ ਸਮਾਨ ਸਾਰਾ, ਕਿਸੇ ਪਾਸੋਂ ਕੋਈ ਰਿੰਬ ਦੀ ਕੰਨੀ ਨਹੀਂ ਗਲੀ ਨਹੀਂ, 90 ਮਾਡਲਾਂ ਦੀ ਗਲੀ ਵੀ ਕੋਈ ਬਾਹਲਾ ਪੀਟਕੋ ਤੇ ਨਹੀਂ ਚੱਲਿਆ। ਦਿਖਾ ਦੇ ਵੀਰੇ, ਨਹੀਂ ਵੱਢਿਆ ਪਿਆ ਹੁੰਦਾ ਗੁੱਲਾ ਪੀਟਕੋ ਵਾਲਾ। ਇਹਦੀ ਡਿਮਾਂਡ ਆਈ 2 ਲੱਖ ਤੇ 10,000 ਰੁਪਇਆ।
2.10 ਤੇ
ਹਾਂਜੀ, ਇਹ ਟਰੈਕਟਰ ਦੇ ਦਾਂਗੇ ਆਪਾਂ 1,95,000 ਦਾ ਵੀਰੇ।
ਠੀਕ।
ਪਾਵਰ ਸਟੀਅਰਿੰਗ ਹੋਇਆ ਵਿਆ, ਚੱਲਣ ਚਲਾਏ ਦਾ ਪੂਰਾ ਕੋਕੇ ਵਰਗਾ, ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ। ਹਾਂਜੀ,
ਬਿਲਕੁਲ ਜੀ। ਕਲਮ ਵਗੈਰਾ ਤਾਂ ਲੱਗੀ ਨਹੀਂ ਲੱਗਦੀ ਕਿਤੇ, ਹਨਾ?
ਪੀਵੀ ਨੰਬਰ ਨਾ ਰੀਜਨਲ, ਸਾਰਾ ਰੀਜਨਲ, ਤਾਂ ਹੀ ਤਾਂ ਕਹੀ ਜਾਂਦਾ ਤਿੰਨ ਚਾਰ ਮਾਲ ਟਰੈਕਟਰ ਨੂੰ ਪਿੱਛੇ ਸਿੱਟਦਾ।
ਹਾਂ, ਲੈ ਵੀ ਇਧਰੋਂ ਵੀ ਚੰਗੀ ਤਰ੍ਹਾਂ ਮਾਰ ਦਿਓ।
ਆ ਸੈਲਫ ਸੂਲਫ ਦੇਖੀ ਵੀਰੇ, ਨਾਲ ਦਾ ਹਜੇ ਨਹੀਂ ਬਦਲੇ ਪਏ ਹੁੰਦੇ।
ਹਾਂ ਸਾਰਾ ਕੁਛ ਬਿਲਕੁਲ ਜੀ। ਇੱਥੇ ਵੀ ਬਾਈ ਚੰਗੀ ਤਰ੍ਹਾਂ ਮਾਰ ਦਿਓ। ਲਓ ਜੀ।
ਟਰੈਕਟਰ ਆਪਣੇ ਕੋਲ ਉਹੀ ਹੈ ਜਿਹੜਾ ਦੀ ਅੱਜ ਦੇ ਟਾਈਮ 'ਚ ਫੁੱਲ ਡਿਮਾਂਡ ਆ।
ਜੀ। ਲੈ ਵੀ ਜਿਹੜੇ ਟਰੈਕਟਰ ਸੀ ਬਾਈ ਆਪਾਂ ਚੰਗੀ ਤਰ੍ਹਾਂ ਬਰੀਕੀ ਨਾਲ ਦਿਖਾਤੇ ਆ, ਤੇ ਹੁਣ ਜਿਹੜਾ ਆਪਦਾ ਨੰਬਰ ਹੈ ਨਾ ਉਹ ਦਰਸ਼ਕਾਂ ਨੂੰ ਬੋਲ ਦਿਓ।
ਨੰਬਰ ਹੈਗਾ ਜੀ ਆਪਣਾ 99149 23993, 99149 23993।
ਲੈ
ਦੂਜੇ ਆਪਣੇ ਬੰਦੇ ਦਾ ਪਾਰਟਨਰ ਦਾ ਨੰਬਰ ਹੈਗਾ 88025 404।
ਇੱਕ ਪਰਮਾਨੈਂਟ ਬੰਦਾ ਹੁੰਦਾ ਆਪਣਾ ਇੱਥੇ ਭੋਲਾ ਦੇਸੂ ਮਲਕਾਨੇ ਵਾਲਾ।
ਠੀਕ ਆ।
93066 66599। ਸ਼ੋਰੂਮ ਤੇ ਇਹਨੂੰ ਆ ਕੇ ਜਦੋਂ ਮਰਜ਼ੀ ਗੱਲ ਕਰ ਲਓ, ਹਰੇਕ ਟਰੈਕਟਰ ਦੀ ਉਹਨੂੰ ਡਿਟੇਲ ਪਤਾ।
ਠੀਕ ਹੈ ਜੀ।
ਹਰੇਕ ਦੇ ਰੇਟ ਦਾ ਪਤਾ, ਹਰੇਕ ਦੇ ਕਾਪੀ ਕਾਗਜ਼ ਦਾ ਪਤਾ।
ਠੀਕ ਹੈ।
93066 66599।
ਠੀਕ ਹੈ।
ਇੱਥੇ ਚੌਂਕ 'ਚ ਹੀ ਮਿਲੂ ਤੁਹਾਨੂੰ, ਰਵੀਦਾਸ ਚੌਂਕ 'ਚ।
ਤਲਵੰਡੀ ਸਾਬੋ।
ਤਲਵੰਡੀ ਸਾਬੋ।
ਠੀਕ ਹੈ ਜੀ।
ਪੰਜਾਬ ਟਰੈਕਟਰ ਸੇਲ ਪਰਚੇਜ ਨਾਂ ਦੇ ਆਪਣਾ ਸ਼ੋਰੂਮ ਆ।
ਹੂੰ ਹੂੰ
ਇੱਥੇ ਹਰ ਵਕਤ ਇੱਕ ਬੰਦਾ ਰਾਤ ਨੂੰ ਵੀ ਆਪਣਾ ਇੱਥੇ ਹੁੰਦਾ।
ਠੀਕ ਹੈ ਜੀ।
ਜਦੋਂ ਮਰਜ਼ੀ ਆ ਕੇ ਮਿਲ ਸਕਦੇ ਆ।
ਠੀਕ ਆ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਬਾਈ, ਬਹੁਤ ਤੁਹਾਡਾ ਵੀ ਧੰਨਵਾਦ। ਠੀਕ ਹੈ ਜੀ।
ਠੀਕ।